ਰਾਜਾ ਭਰਤਰੀਹਰੀ ਤੇ ਅਮਰਫਲ। ਇੱਕ ਦਫ਼ਾ ਰਾਜਾ ਭਰਤਰੀਹਰੀ ਨੇ ਆਪਣੇ ਮਹੱਲਾਂ ਵਿੱਚ ਇੱਕ ਸਤੀ ਦੀ ਤਾਰੀਫ਼ ਕੀਤੀ, ਜਿਸ ਨੇ ਆਪਣੇ ਪਤੀ ਦੇ ਨਾਲ ਜਲ ਕੇ ਜਾਨ ਦੇ ਦਿੱਤੀ ਸੀ, ਕਿਉਂਕਿ ਉਹਨਾਂ ਦਿਨਾਂ ਵਿੱਚ ਭਾਰਤ ਦੇ ਕੁਝ ਭਾਗਾਂ ਵਿੱਚ ਸਤੀ ਪ੍ਰਥਾ ਜਾਰੀ ਸੀ। ਉਸ ਦੀ ਪਤਨੀ ਨੇ ਕਿਹਾ ਕਿ ਉਸ ਇਸਤਰੀ ਨੇ ਆਪਣੇ ਆਪ ਨੂੰ ਚਿਤਾ ਤੱਕ ਜਾਣ ਦੀ ਫੁਰਸਤ ਹੀ ਕਿਉਂ ਦਿੱਤੀ, ਕਿਉਂ ਨਾ ਪਹਿਲੇ ਹੀ ਮਰ ਗਈ। ਰਾਜਾ ਭਰਤਰੀਹਰੀ ਨੇ ਸੋਚਿਆ ਕਿ ਇਸ ਨੇ ਬੜੀ ਉੱਚੀ ਗੱਲ ਕਹੀ ਹੈ। ਦਿਲ ਵਿੱਚ ਖ਼ਿਆਲ ਆਇਆ ਕਿ ਅਜ਼ਮਾਈਏ ਤਾਂ ਸਹੀ। ਇੱਕ ਦਿਨ ਉਹ ਸ਼ਿਕਾਰ ਨੂੰ ਗਿਆ ਅਤੇ ਹਿਰਨ ਮਾਰਿਆ। ਆਪਣੇ ਕੱਪੜੇ ਲਹੂ ਨਾਲ ਲਬੇੜ ਕੇ ਘਰ ਘੱਲ ਦਿੱਤੇ ਅਤੇ ਕਹਿਲਾ ਭੇਜਿਆ ਕਿ ਰਾਜਾ ਸ਼ੇਰ ਦੇ ਸ਼ਿਕਾਰ ਨੂੰ ਗਿਆ ਸੀ, ਪਰ ਸ਼ੇਰ ਨੇ ਉਹਨੂੰ ਮਾਰ ਸੁੱਟਿਆ ਹੈ। ਜਦ ਇਸਤਰੀ ਨੇ ਇਹ ਗੱਲ ਸੁਣੀ, ਗਸ਼ ਖਾ ਕੇ ਡਿੱਗ ਪਈ ਅਤੇ ਝੱਟ ਜਾਨ ਦੇ ਦਿੱਤੀ। ਰਾਜੇ ਭਰਤਰੀਹਰੀ ਨੂੰ ਬੜਾ ਅਫ਼ਸੋਸ ਹੋਇਆ ਕਿ ਇਤਨੀ ਨੇਕ ਪਤਨੀ ਹੱਥੋਂ ਗਵਾ ਦਿੱਤੀ, ਲੇਕਿਨ ਜਲਦੀ ਹੀ ਉਸ ਨੇ ਦੂਜੀ ਸ਼ਾਦੀ ਕਰ ਲਈ। ਕੁਝ ਸਮੇਂ ਬਾਅਦ ਇੱਕ ਸਾਧੂ ਰਾਜੇ ਕੋਲ ਆਇਆ ਅਤੇ ਉਸ ਨੂੰ ਇੱਕ ਫਲ ਦਿੱਤਾ, ਜਿਸ ਦੀ ਇਹ ਖੂਬੀ ਸੀ ਕਿ ਬੁੱਢਾ ਖਾਏ ਤਾਂ ਸਦਾ ਲਈ ਜਵਾਨ ਹੋ ਜਾਏ। ਭਰਤਰੀਹਰੀ ਨੇ ਸੋਚਿਆ ਕਿ ਮੈਂ ਫਲ ਖਾਧਾ ਤਾਂ ਕੀ ਫ਼ਾਇਦਾ, ਰਾਣੀ ਨੂੰ ਦੇ ਦਿਆਂ। ਉਸ ਨੇ ਖ਼ਿਆਲ ਕੀਤਾ ਕਿ ਇਹ ਵੀ ਉਹਦੀ ਪਹਿਲੀ ਪਤਨੀ ਵਰਗੀ ਵਫ਼ਾਦਾਰ ਹੋਵੇਗੀ। ਨਾਲ ਹੀ ਇਹ ਦੱਸ ਦਿੱਤਾ ਕਿ ਇਹਦੇ ਖਾਧਿਆਂ ਬੁੱਢਾ ਸਦਾ ਲਈ ਜਵਾਨ ਹੋ ਜਾਂਦਾ ਹੈ। ਬਦਕਿਸਮਤੀ ਨਾਲ ਉਸ ਦੀ ਦੂਜੀ ਰਾਣੀ ਪਹਿਲੀ ਰਾਣੀ ਨਾਲੋਂ ਬਿਲਕੁਲ ਉਲਟ ਸੀ। ਰਾਣੀ ਦਾ ਦਿਲ ਕੋਤਵਾਲ 'ਤੇ ਸੀ। ਉਸ ਨੇ ਉਹ ਫਲ ਕੋਤਵਾਲ ਨੂੰ ਦੇ ਦਿੱਤਾ। ਕੋਤਵਾਲ ਉਸ ਰਾਣੀ ਨਾਲ ਹੀ ਪਿਆਰ ਨਹੀਂ ਕਰਦਾ ਸੀ, ਉਹਦੀ ਪ੍ਰੀਤ ਇੱਕ ਵੇਸਵਾ ਨਾਲ ਵੀ ਸੀ ਅਤੇ ਉਸ ਨੇ ਉਹ ਫਲ ਵੇਸਵਾ ਨੂੰ ਦੇ ਦਿੱਤਾ। ਵੇਸਵਾ ਨੂੰ ਜਦੋਂ ਉਸ ਫਲ ਦੇ ਗੁਣਾਂ ਬਾਰੇ ਪਤਾ ਲੱਗਿਆ ਤਾਂ ਉਸ ਨੇ ਸੋਚਿਆ ਕਿ ਮੇਰੀ ਸਾਰੀ ਉਮਰ ਮੰਦੇ ਕੰਮਾਂ ਵਿੱਚ ਗੁਜ਼ਰੀ ਹੈ, ਮੈਂ ਫਲ ਖਾ ਕੇ ਇਹ ਕੁਝ ਹੀ ਕਰਨਾ ਹੈ, ਕਿਉਂ ਨਾ ਰਾਜੇ ਨੂੰ ਫਲ ਦੇ ਦਿਆਂ। ਰਾਜਾ ਬੜਾ ਧਰਮਾਤਮਾ ਹੈ, ਉਹਦੇ ਰਾਜ ਵਿੱਚ ਪਰਜਾ ਨੂੰ ਬੜਾ ਸੁੱਖ ਹੈ। ਜਦ ਰਾਜੇ ਦੇ ਕੋਲ ਫਲ ਆਇਆ, ਉਸ ਨੇ ਪਛਾਣ ਲਿਆ। ਵੇਸ਼ਵਾ ਨੂੰ ਪੁੱਛਿਆ, ਸੱਚ ਦੱਸ, ਫਲ ਕਿੱਥੋਂ ਲਿਆ ਹੈ? ਕਹਿਣ ਲੱਗੀ, ਕੋਤਵਾਲ ਪਾਸੋਂ ਮਿਲਿਆ ਸੀ। ਰਾਜੇ ਨੇ ਨੌਕਰ ਨੂੰ ਭੇਜ ਕੇ ਕੋਤਵਾਲ ਨੂੰ ਬੁਲਾਇਆ ਤੇ ਪੁੱਛਿਆ, ਸੱਚ ਦੱਸ, ਤੈਨੂੰ ਫਲ ਕਿੱਥੋਂ ਮਿਲਿਆ? ਕੋਤਵਾਲ ਪਹਿਲੇ ਤਾਂ ਇੱਧਰ-ਉੱਧਰ ਟਾਲਣ ਲੱਗਾ, ਲੇਕਿਨ ਜਦ ਰਾਜੇ ਨੇ ਤਾੜਿਆ ਤਾਂ ਬਕ ਪਿਆ ਕਿ ਰਾਣੀ ਪਾਸੋਂ ਮਿਲਿਆ ਸੀ। ਫਿਰ ਰਾਣੀ ਨੂੰ ਬੁਲਾਇਆ। ਉਸ ਵਕਤ ਰਾਜੇ ਭਰਤਰੀਹਰੀ ਨੇ ਪਹਿਲੇ ਤਾਂ ਆਪਣੇ ਉੱਪਰ ਲਾਹਨਤਾਂ ਪਾਈਆਂ ਕਿ ਧ੍ਰਿਗ ਹੈ ਮੈਨੂੰ ਜੋ ਮੈਂ ਇੱਕ ਪਤੀਵਰਤਾ ਇਸਤਰੀ ਦੀ ਖਾਹ-ਮਖਾਹ ਅਜ਼ਮਾਇਸ਼ ਕੀਤੀ ਤੇ ਫਿਰ ਐਸੀ ਔਰਤ ਦੇ ਜਾਲ ਵਿੱਚ ਫਸਿਆ। ਫਿਰ ਧ੍ਰਿਗ ਹੈ ਰਾਣੀ ਉੱਪਰ ਜੋ ਰਾਜੇ ਨੂੰ ਛੱਡ ਕੇ ਨੌਕਰਾਂ ਨਾਲ ਖੇਹ ਖਾਂਦੀ ਫਿਰਦੀ ਹੈ।
ਫਿਰ ਧ੍ਰਿਗ ਹੈ ਕੋਤਵਾਲ ਨੂੰ ਕਿ ਜਿਹਨੂੰ ਰਾਣੀ ਮਿਲੀ, ਮਗਰ ਰਾਣੀ ਨੂੰ ਛੱਡ ਕੇ ਵੇਸ਼ਵਾ ਪਿੱਛੇ ਖੇਹ ਖਾਂਦਾ ਫਿਰਦਾ ਹੈ। ਇਹ ਵਿਚਾਰ ਕੇ ਰਾਜੇ ਭਰਤਰੀਹਰੀ ਨੇ ਰਾਜ ਤਿਆਗ ਦਿੱਤਾ ਅਤੇ ਆਪਣੀ ਸਾਰੀ ਉਮਰ ਪ੍ਰਭੂ ਭਗਤੀ ਵਿੱਚ ਹੀ ਲਾ ਦਿੱਤੀ।